ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਨਨਕਾਣਾ ਸਾਹਿਬ ਦੀ ਸੰਗਤ ਜੀ, ਆਪਾਂ ਗੱਲ ਕਰਦੇ ਆ ਰਹੇ ਹਾਂ, ਜਿੱਥੇ ਆਪ ਜੀ ਨੇ ਪਿਛਲੀ ਵੀਡੀਓ ਦੇ ਅੰਦਰ ਇਹ ਸਰਵਣ ਕੀਤਾ ਕਿ ਲਛਮਣ ਸਿੰਘ ਧਾਰੋਵਾਲ ਦੇ ਪਰਿਵਾਰ ਵਿੱਚੋਂ ਕੌਣ-ਕੌਣ ਤੁਰਿਆ। ਉੱਥੇ ਹੀ ਇੱਕ ਪਰਿਵਾਰ ਹੋਰ ਹੈ, ਲੁਧਿਆਣਾ ਜ਼ਿਲ੍ਹੇ ਦੇ ਅੰਦਰ ਜਰਗ ਪਿੰਡ, ਜਰਗ ਪਿੰਡ ਦਾ ਰਹਿਣ ਵਾਲੇ ਸੀਗੇ Bhai Kehar Singh ji. ਇਹ Bhai Kehar Singh ਵੀ ਫੌਜ ਦੇ ਵਿੱਚੋਂ ਡਿਊਟੀ ਨਿਭਾ ਕੇ ਆਪਣੇ ਘਰੇ ਆਏ ਹੋਏ ਸਨ। ਲੰਮਾ ਸਮਾਂ ਫੌਜ ਵਿੱਚ ਡਿਊਟੀ ਕੀਤੀ ਹੋਈ ਹੈ, ਹੁਣ ਡਿਊਟੀ ਤੋਂ ਮੁਕਤ ਹੋ ਕੇ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਸੀਗੇ। ਤੇ Bhai Kehar Singh ਬਾਰੇ ਤਾਂ ਇੱਕ ਬਹੁਤ ਵੱਡੀ ਗੱਲ ਸਾਡੇ ਇਤਿਹਾਸ ਵਿੱਚ ਲਿਖੀ ਹੋਈ ਹੈ। ਤੇ Bhai Kehar Singh ਉਹ ਹੈ ਜਿਸ Bhai Kehar Singh ਨੇ ਇੱਕ ਵਾਰੀ ਫੌਜ ਦੀ ਡਿਊਟੀ ਦੇ ਦੌਰਾਨ ਫੌਜ ਦੀ ਡਿਊਟੀ ਨਿਭਾਉਂਦੇ ਸਮੇਂ ਇੱਕ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ। ਐਡਾ ਤਾਕਤਵਰ ਸੀ ਗੁਰੂ ਕਾ ਸਿੱਖ। ਇਹ ਵੀ ਸ਼ਾਮ ਨੂੰ ਤਿਆਰ ਹੋ ਰਿਹਾ ਜੀ Bhai Kehar Singh. ਇਹਦਾ ਪੁੱਤਰ ਸੀਗਾ ਛੋਟੀ ਜਿਹੀ ਉਮਰ ਦਾ ਭਾਈ ਦਰਬਾਰਾ ਸਿੰਘ। ਤੇ ਭਾਈ ਦਰਬਾਰਾ ਸਿੰਘ ਨੇ ਆਪਣੀ ਦਾਦੀ ਨੂੰ ਪੁੱਛਿਆ ਕਿ ਅੱਜ ਮੇਰਾ ਬਾਪੂ Bhai Kehar Singh ਰਾਤ ਨੂੰ ਤਿਆਰ ਹੋ ਰਿਹਾ, ਕਿੱਥੇ ਜਾ ਰਿਹਾ? ਤੇ ਦਾਦੀ ਨੇ ਆਖਿਆ ਸੀਗਾ ਇਹ ਸ਼ਹੀਦੀ ਜਥੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ, ਨਨਕਾਣਾ ਸਾਹਿਬ ਚੱਲੇ ਨੇ। ਤੇ ਭਾਈ ਦਰਬਾਰਾ ਸਿੰਘ ਨੇ ਆਖਿਆ, ਦਾਦੀ ਮੈਨੂੰ ਵੀ ਤਿਆਰ ਕਰ, ਫਿਰ ਮੈਂ ਵੀ ਜਾਣਾ ਆ, ਜਿੱਥੇ ਪਿਓ ਸ਼ਹੀਦ ਹੋਏਗਾ ਉੱਥੇ ਮੈਂ ਵੀ ਸ਼ਹੀਦੀ ਦਾ ਜਾਮ ਪੀਵਾਂਗਾ। ਤੇ ਦਾਦੀ ਨੇ ਆਖਿਆ ਸੀ, ਨਹੀਂ ਪੁੱਤਰ, ਤੂੰ ਛੋਟਾ ਹਲੇ। ਤੇ ਭਾਈ ਦਰਬਾਰਾ ਸਿੰਘ ਨੇ ਆਖਿਆ ਸੀਗਾ, ਦਾਦੀ ਤੂੰ ਹਲੇ ਥੋੜੇ ਦਿਨ ਪਹਿਲਾਂ ਮੈਨੂੰ ਪੜ੍ਹਾਇਆ ਆ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕੰਧਾਂ ਵਿੱਚ ਚਿਣਵਾ ਕੇ ਸ਼ਹੀਦ ਕੀਤੇ ਗਏ ਸੀਗੇ। ਗੁਰੂ ਗੋਬਿੰਦ ਸਿੰਘ ਮਾਲਕ ਜੀ ਦੇ ਛੋਟੇ ਛੋਟੇ ਪੁੱਤਰ ਸ਼ਹੀਦੀ ਦਾ ਜਾਮ ਪੀਂਦੇ ਆ ਪਰ ਡੋਲਦੇ ਨਹੀਂ। ਮੈਂ ਵੀ ਤਾਂ ਉਹਨਾਂ ਦਾ ਭਰਾ ਹਾਂ, ਮੈਂ ਵੀ ਤਾਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ। ਜੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਛੋਟੀ ਉਮਰ ਵਿੱਚ ਸ਼ਹੀਦੀ ਦਾ ਜਾਮ ਪੀ ਸਕਦੇ ਆ ਤੇ ਮੈਂ ਕਿਉਂ ਨਹੀਂ ਸ਼ਹੀਦ ਹੋ ਸਕਦਾ? ਦਾਦੀ ਨੇ ਆਖਿਆ, ਪੁੱਤਰ ਬੜੀ ਦੂਰ ਹੈ ਨਨਕਾਣਾ ਸਾਹਿਬ, ਤੂੰ ਥੱਕ ਜਾਏਗਾ। ਨਹੀਂ ਨਹੀਂ ਦਾਦੀ, ਤੁਸੀਂ ਮੈਨੂੰ ਤਿਆਰ ਕਰੋ, ਮੈਂ ਨਹੀਂ ਥੱਕਾਂਗਾ। ਮੈਂ ਪਿਤਾ ਜੀ ਨੂੰ ਆਖਾਂਗਾ ਗੁਰੂ ਦੀਆਂ ਬਾਤਾਂ ਸੁਣਾਓ, ਪਿਤਾ ਜੀ ਗੁਰੂ ਦੀਆਂ ਬਾਤਾਂ ਸੁਣਾਉਣਗੇ ਤੇ ਗੁਰੂ ਦੀਆਂ ਬਾਤਾਂ ਸੁਣਦੇ ਸਮੇਂ ਸਰੀਰ ਕਦੇ ਥੱਕਦਾ ਨਹੀਂ ਹੁੰਦਾ, ਤੁਸੀਂ ਮੈਨੂੰ ਤਿਆਰ ਕਰੋ। ਕੇਹਰ ਸਿੰਘ ਨੇ ਕਿਹਾ, ਮਾਂ ਚੱਲ ਕਰ ਦੇ ਤਿਆਰ, ਕੋਈ ਗੱਲ ਨਹੀਂ। ਹੁਣ ਦੋਨੇ ਪਿਓ ਪੁੱਤ Bhai Kehar Singh ji, ਉਹਨਾਂ ਦਾ ਪੁੱਤਰ ਭਾਈ ਦਰਬਾਰਾ ਸਿੰਘ, ਇਹ ਵੀ ਤਿਆਰ ਹੋਏ ਲੁਧਿਆਣੇ ਦੇ ਪਿੰਡ ਜਰਗ ਦੇ ਵਿੱਚੋਂ। ਇਹ ਵੀ ਤੁਰਦੇ ਨੇ ਜਿਨ੍ਹਾਂ ਨੇ ਲਛਮਣ ਸਿੰਘ ਧਾਰੋਵਾਲ ਦੇ ਕੋਲ ਪਹੁੰਚਣਾ ਆ। ਦਰਬਾਰਾ ਸਿੰਘ ਦੇਖਦਾ ਆ ਕਿ ਜਦੋਂ ਦਾਦੀ ਪਿਤਾ ਨੂੰ ਤੋਰਨ ਲੱਗੀ ਆ ਨਾ, ਦਾਦੀ ਦਾ ਕੱਦ ਛੋਟਾ ਸੀ, ਸਿਰ ਤੇ ਹੱਥ ਨਹੀਂ ਪਹੁੰਚਦਾ ਸੀ। ਦਾਦੀ ਵਾਸਤੇ ਪੀੜ੍ਹੀ ਲਿਆ ਕੇ ਦਿੱਤੀ, ਦਾਦੀ ਪੀੜ੍ਹੀ ਤੇ ਚੜ੍ਹ ਤੇ ਪਿਤਾ ਦੇ ਸਿਰ ਤੇ ਹੱਥ ਰੱਖ ਤੇ ਨਾਲੇ ਮੇਰੇ ਸਿਰ ਤੇ ਹੱਥ ਰੱਖ, ਨਾਲੇ ਸਾਡੇ ਲਈ ਇਹ ਅਰਦਾਸ ਕਰੀ, ਜਿੱਥੇ ਪਿਤਾ ਸ਼ਹੀਦ ਹੋਵੇ, ਤੇਰਾ ਪੁੱਤ ਸ਼ਹੀਦ ਹੋਵੇ, ਉੱਥੇ ਤੇਰਾ ਇਹ ਪੋਤਰਾ ਵੀ ਸ਼ਹੀਦੀ ਦਾ ਜਾਮ ਪੀਵੇ। ਸੰਗਤ ਜੀ, ਇਹ ਸਿੱਖ ਕੌਮ ਦੇ ਕੋਲ ਐਸੀਆਂ ਮਾਵਾਂ ਨੇ ਜਿਹੜੀਆਂ ਆਪਣੇ ਪੁੱਤ ਨੂੰ ਵੀ ਤੋਰ ਰਹੀਆਂ ਆ ਤੇ ਆਪਣੇ ਪੋਤਰੇ ਨੂੰ ਵੀ ਤੋਰ ਰਹੀਆਂ ਆ, ਤੇ ਅਰਦਾਸ ਪਤਾ ਕੀ ਕਰਦੀਆਂ ਆ ਕਿ ਮੇਰਾ ਪੁੱਤ ਵੀ ਸ਼ਹੀਦ ਹੋਵੇ ਤੇ ਮੇਰਾ ਪੋਤਰਾ ਵੀ ਸ਼ਹੀਦ ਹੋਵੇ। ਐਸੀਆਂ ਦਾਦੀਆਂ, ਐਸੀਆਂ ਮਾਵਾਂ ਸਿਰਫ ਇਸ ਸਿੱਖ ਕੌਮ ਦੇ ਕੋਲ ਹੈ। ਦਾਦੀ ਨੇ ਆਪਣੇ ਪੁੱਤ ਨੂੰ ਵੀ ਤੋਰਿਆ, ਆਪਣੇ ਪੋਤਰੇ ਨੂੰ ਵੀ ਤੋਰਿਆ। ਜਾਂਦੇ ਹੋਏ ਦਰਬਾਰਾ ਸਿੰਘ ਆਪਣੇ ਪਿਓ ਨਾਲ ਗੱਲਾਂ ਕਰਦੇ ਆ, ਬਾਪੂ ਦੇਖੀ ਕਿਤੇ ਮੈਨੂੰ ਭੁੱਲ ਨਾ ਜਾਈ, ਜਿਵੇਂ ਹੁਣ ਮੇਰਾ ਹੱਥ ਪਕੜਿਆ ਹੋਇਆ ਮੈਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਨਨਕਾਣਾ ਸਾਹਿਬ, ਜਦੋਂ ਸ਼ਹੀਦੀ ਦਾ ਜਾਮ ਪੀਏਗਾ ਮੈਨੂੰ ਕੱਲਾ ਨਾ ਛੱਡੀ, ਮੈਨੂੰ ਵੀ ਆਪਣੇ ਨਾਲ ਸ਼ਹੀਦੀ ਦਾ ਜਾਮ ਪਿਲਾਵੀਂ। ਦੋਨੇ ਪਿਓ ਪੁੱਤ ਗੱਲਾਂ ਕਰਦੇ ਗੁਰੂ ਦੀਆਂ। ਇਹ ਵੀ ਧਾਰੋਵਾਲ ਪਿੰਡ ਵਿੱਚ ਲਛਮਣ ਸਿੰਘ ਧਾਰੋਵਾਲ ਦੇ ਘਰੇ ਪਹੁੰਚੇ ਆ। ਹੁਣ ਇੱਥੋਂ ਅਰਦਾਸ ਕਰਕੇ ਇਹਨਾਂ ਨੇ ਅਗਾਂਹ ਜਾਣਾ ਆ। ਆਓ ਦੇਖੀਏ ਆਪਾਂ ਅਗਲੀ ਵੀਡੀਓ ਦੇ ਅੰਦਰ ਕਿ ਕਿਹੜੀ ਅਰਦਾਸ ਲਛਮਣ ਸਿੰਘ ਧਾਰੋਵਾਲ ਨੇ ਕੀਤੀ ਹੈ ਤੇ ਗੁਰੂ ਗ੍ਰੰਥ ਸਾਹਿਬ ਨੇ ਕੀ ਬੋਲ ਕੇ ਜਵਾਬ ਦਿੱਤਾ ਆ, ਕਿ ਜੋ ਗੁਰੂ ਗ੍ਰੰਥ ਸਾਹਿਬ ਨੇ ਬੋਲਿਆ ਕਿ ਇਹ ਹੋਇਆ ਅਗਾਂਹ ਜਾ ਕੇ ਕਿ ਨਹੀਂ ਹੋਇਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।